ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਬੀਤੇ ਦਿਨੀ ਹੀ ਪੰਜਾਬੀ ਸੂਫੀ ਗਾਇਕ Hans Raj Hans ਜੀ ਦੀ ਪਤਨੀ ਰੇਸ਼ਮ ਕੌਰ ਜੀ ਦਾ ਦੇ*ਹਾਂ*ਤ ਹੋ ਗਿਆ ਸੀ। ਤਾਂ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਬੀਤੇ ਦਿਨੀ ਪਹੁੰਚੇ ਸੀਗੇ, ਤਾਂ ਅੱਜ ਵੀ ਅਸੀਂ ਉਹਨਾਂ ਦੇ ਘਰ ਦੇ ਬਾਹਰ ਆ। ਲੋਕਾਂ ਦਾ ਸਵੇਰ ਦੇ ਸਮੇਂ ਹੀ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ। ਅੰਦਰ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਲੋਕ ਅੰਦਰ ਬੈਠੇ ਹੋਏ ਨੇ, ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਹੈ। ਪਰਿਵਾਰ ਦੇ ਨਾਲ ਉਹਨਾਂ ਦੇ ਵੱਲੋਂ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੌਸਲਾ ਜੋ ਆ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Hans Raj Hans ਜੀ ਦੀ ਪਤਨੀ ਜੋ ਸੀਗੇ, ਬੀਤੀ ਦਿਨੀ ਰੇਸ਼ਮ ਕੌਰ ਜੀ ਦਾ ਦੇ*ਹਾਂ*ਤ ਹੋਇਆ ਸੀ। ਦੱਸਿਆ ਜਾ ਰਿਹਾ ਸੀ ਕਿ ਕਾਫੀ ਦਿਨਾਂ ਤੋਂ ਉਹ ਬਿਮਾਰ ਚੱਲ ਰਹੇ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। 60 ਸਾਲ ਉਮਰ ਸੀ। ਕਿਹਾ ਜਾ ਰਿਹਾ ਹੈ ਕਿ ਦਿਲ ਦੀ ਬਿਮਾਰੀ ਸੀ ਤੇ ਨਾਲ ਦੀ ਨਾਲ ਬੀਪੀ, ਸ਼ੂਗਰ ਦੇ ਵੀ ਉਹ ਮਰੀਜ਼ ਸੀਗੇ। ਤਾਂ ਉਹਨਾਂ ਦੇ ਘਰ ਦੇ ਬਾਹਰ ਅਸੀਂ ਅੱਜ ਪਹੁੰਚੇ ਹਾਂ, ਜਿੱਥੋਂ ਦੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਅੰਦਰ ਬੈਠੇ ਹੋਏ ਆ, ਲੋਕ ਜੋ ਆ ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਰਹੇ ਨੇ, ਉਹਨਾਂ ਨੂੰ ਹੌਸਲਾ ਦੇਣ ਦੀ ਜੋ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਹੀ ਪੰਜਾਬੀ ਇੰਡਸਟਰੀ ਦੇ ਵੀ ਬਹੁਤ ਸਾਰੇ ਜੋ ਕਲਾਕਾਰ ਸੀ, ਕੱਲ ਪਹੁੰਚਣੇ ਸ਼ੁਰੂ ਹੋ ਗਏ ਸੀ, ਜਦੋਂ ਇਹ ਦੁਖਦਾਈ ਖਬਰ ਜੋ ਆ ਸਾਰੇ ਪੰਜਾਬੀ ਜਗਤ ਨੂੰ ਪਹੁੰਚਦੀ ਹੈ ਕਿ ਜੋ ਪਦਮ ਸ਼੍ਰੀ ਗਾਇਕ, ਸੂਫੀ ਗਾਇਕ Hans Raj Hans ਜੀ ਦੀ ਪਤਨੀ ਰੇਸ਼ਮ ਕੌਰ, ਉਹਨਾਂ ਦਾ ਦੇ*ਹਾਂ*ਤ ਹੋ ਗਿਆ। ਬਹੁਤ ਦਿਨਾਂ ਤੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਤੇ ਦੱਸ ਦਈਏ ਕਿ ਹੁਣ ਤੁਸੀਂ ਵੇਖ ਸਕਦੇ ਹੋ ਅੰਦਰ ਤਿਆਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਦੱਸਿਆ ਜਾ ਰਿਹਾ ਹੈ ਕਿ 11 ਵਜੇ ਦੇ ਕਰੀਬ ਹੋਵੇਗਾ। ਤਾਂ ਤੁਸੀਂ ਵੇਖ ਸਕਦੇ ਹੋ ਵੀ ਅੰਦਰ ਤਿਆਰੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਲੋਕ ਵੀ ਆਣੇ ਜੋ ਆ ਸ਼ੁਰੂ ਹੋ ਚੁੱਕੇ ਆ। ਤਾਂ ਇਸ ਵੇਲੇ ਉਹਨਾਂ ਦੇ ਪਰਿਵਾਰ ਨੂੰ ਹਿੰਮਤ ਜੋ ਆ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਇਹ ਨਾ ਪੂਰਾ ਹੋਣ ਵਾਲਾ ਘਾਟਾ ਜੋ ਆ Hans Raj Hans ਜੀ ਦੇ ਪਰਿਵਾਰ ਨੂੰ ਪਿਆ ਆ। ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਪਰ ਫਿਰ ਵੀ ਜੋ ਆ ਪੰਜਾਬੀ ਗਾਇਕ, ਉਹਨਾਂ ਦੇ ਰਿਸ਼ਤੇਦਾਰ ਜੋ ਆ ਉਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਤਸਵੀਰਾਂ ਵੇਖੋ ਵੀ ਲੋਕ ਆਣਾ ਜਾਣਾ ਸ਼ੁਰੂ ਹੋ ਚੁੱਕੇ ਆ, ਤਿਆਰੀਆਂ ਜੋ ਆ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਅੱਜ ਅੰਤਿਮ ਸੰਸਕਾਰ ਜੋ ਆ 11 ਵਜੇ ਦੇ ਕਰੀਬ ਹੋਵੇਗਾ। ਤੇ ਰੇਸ਼ਮ ਕੌਰ ਜੀ ਉਹਨਾਂ ਦਾ ਨਾਮ ਸੀ, 60 ਸਾਲਾਂ ਉਮਰ ਸੀ ਤੇ ਕਿਹਾ ਜਾ ਰਿਹਾ ਕਿ ਦਿਲ ਦੀ ਬਿਮਾਰੀ ਵੀ ਉਹਨਾਂ ਨੂੰ ਸੀ, ਇਸ ਕਰਕੇ ਹਸਪਤਾਲ ਦੇ ਵਿੱਚ ਕਾਫੀ ਦਿਨਾਂ ਤੋਂ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਸੀਗਾ ਤੇ ਕੱਲ ਉਹਨਾਂ ਦਾ ਦੇ*ਹਾਂ*ਤ ਹੋਇਆ। ਤਾਂ ਉਸੇ ਦੌਰਾਨ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਜੋ ਸੀਗੇ, ਮਿਊਜ਼ਿਕ ਇੰਡਸਟਰੀ ਦੇ ਕਲਾਕਾਰ ਇੱਥੇ ਪਹੁੰਚੇ ਸੀਗੇ। ਤਾਂ ਅੱਜ ਵੀ ਇੱਥੇ ਕਲਾਕਾਰ ਪਹੁੰਚਣਗੇ, ਰਿਸ਼ਤੇਦਾਰ ਵੀ ਪਹੁੰਚਣਗੇ, ਪਹੁੰਚ ਵੀ ਚੁੱਕੇ ਨੇ, ਬਹੁਤ ਸਾਰੇ ਰਿਸ਼ਤੇਦਾਰ ਪਹੁੰਚ ਵੀ ਚੁੱਕੇ ਹੋਣਗੇ। ਤੇ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Hans Raj Hans ਜੀ ਦੇ ਘਰ ਤੋਂ, ਜਿੱਥੇ ਅੱਜ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਵੀ ਜੋ ਸ਼ੁਰੂ ਕੀਤੀਆਂ ਜਾਣਗੀਆਂ। ਸਵੇਰੇ 11 ਵਜੇ ਦੇ ਕਰੀਬ ਅੰਤਿਮ ਸੰਸਕਾਰ ਹੋਵੇਗਾ। ਸੋ ਹੋਰ ਵੀ ਜੋ ਤਸਵੀਰਾਂ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕਰਦਿਆਂ ਰਵਾਂਗੇ। ਫਿਲਹਾਲ ਜੋ ਇਹ ਤਸਵੀਰਾਂ ਹੈ ਸਵੇਰ ਦੇ ਸਮੇਂ ਦੀਆਂ, ਜਿੱਥੇ ਲੋਕ ਆਉਣੇ ਜਾਣੇ ਸ਼ੁਰੂ ਹੋ ਚੁੱਕੇ ਨੇ।